गाड़ी ने हमारा रास्ता रोका था और हमसे लड़ने की कोशिश की थी। उनसे जैसे भी बच बचाते हम लोग जब गाड़ी में वापस बैठे और उसका एफआईआर देने भरतपुर पुलिस स्टेशन गए।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਨੂੰ ਇਹਦੀ ਵੀਡੀਓ ਨਹੀਂ ਦਿਖਾ ਸਕਦਾ, ਥੋੜੀ ਜਿਹੀ ਆਡੀਓ ਹੀ ਸੁਣਾਈ ਹੈ। ਇਹਦੇ ਬਾਰੇ ਗੱਲਬਾਤ ਕਰਾਂਗੇ ਕਿ ਇੱਕ ਥਾਣੇਦਾਰ ਦੀ ਕਿੰਨੀ ਵੱਡੀ ਪਾਵਰ ਹੁੰਦੀ ਹੈ ਕਿ ਭਾਰਤ ਦੇ ਥਾਣੇ ਦੇ ਵਿੱਚ ਕਿ ਉਹ ਬ੍ਰਿਗੇਡੀਅਰ ਦੀ ਬੇਟੀ ਦੇ ਨਾਲ ਥਾਣੇ ਦੇ ਵਿੱਚ ਯੌਨ ਸ਼ੋਸ਼ਣ ਕਰਨ, ਔਰ ਇੱਕ ਫੌਜੀ ਅਫਸਰ ਦੀ ਬੇਟੀ ਦਾ ਜਿਹੜਾ ਮੰਗੇਤਰ ਹੈ, ਉਹ ਵੀ ਫੌਜ ਦੇ ਵਿੱਚ ਆਫੀਸਰ ਹੈ, ਉਹਨੂੰ ਵੀ ਚੱਕ ਕੇ ਅੰਦਰ ਕਰਕੇ ਲੜਕੀ ਨੂੰ ਨੰਗਾ ਕਰਕੇ ਉਹਦੇ ਨਾਲ ਉਹ ਬਦਤਮੀਜ਼ੀਆਂ ਕਰਨ ਜਿਹੜੀਆਂ ਬਰਦਾਸ਼ਤ ਕਰਨ ਦੇ ਯੋਗ ਨਹੀਂ। ਇਹ ਭਾਜਪਾ ਦੇ ਰਾਜ ਦੇ ਵਿੱਚ ਹੀ ਸੰਭਵ ਹੋ ਸਕਦਾ ਹੈ, ਹੋਰ ਕਿਸੇ ਦੇ ਰਾਜ ਵਿੱਚ ਨਹੀਂ। ਆਓ, ਅੱਜ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ USA ਦੇ ਦੌਰੇ ਤੇ ਗਏ ਹੋਏ ਨੇ ਔਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਹੋਣਗੀਆਂ, ਗੋਦੀ ਮੀਡੀਆ ਉਹ ਮਤਲਬ ਪੁਲ ਬੰਨ੍ਹੇਗਾ ਉਹਨਾਂ ਦੀ ਤਾਰੀਫਾਂ ਦੇ ਤੇ ਦੇਸ਼ ਦੀ ਬਹੁਤ ਵੱਡੀ ਛਵੀ ਦੇ ਦਾਅਵੇ ਕੀਤੇ ਜਾਣਗੇ। ਲੇਕਿਨ ਉਸੇ ਸਮੇਂ ਉਹਨਾਂ ਦੇ ਹੀ ਪ੍ਰਧਾਨ ਮੰਤਰੀ ਹੁੰਦਿਆਂ ਉਹਨਾਂ ਦੇ ਦੇਸ਼ ਦੇ ਇੱਕ ਸੂਬੇ ਦੇ ਵਿੱਚ ਫੌਜ ਦੇ ਬ੍ਰਿਗੇਡੀਅਰ ਦੀ ਬੇਟੀ ਦੇ ਨਾਲ ਇੱਕ ਮੁਸਟੰਡੇ ਉਹਨੂੰ ਸੜਕ ਤੇ ਘੇਰ ਕੇ ਉਹਦੇ ਨਾਲ ਬਦਤਮੀਜ਼ੀ ਕਰਦੇ ਨੇ ਔਰ ਉਹਦਾ ਯੌਨ ਉਤਪੀੜਨ ਕਰਦੇ ਨੇ ਤੇ ਉਹਦੇ ਥਾਣੇ ਦੇ ਵਿੱਚ ਜਾ ਕੇ ਫਿਰ ਜੋ ਕੁਝ ਹੋਇਆ, ਆਓ ਤੁਹਾਡੇ ਨਾਲ ਸਾਂਝ ਪਵਾਉਣਾ। ਵੀਡੀਓ the and ਤੱਕ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਪਿਛਲੇ 2 ਦਿਨਾਂ ਦੀ ਘਟਨਾ ਹੈਗੀ ਆ ਕਿ ਇੱਕ ਬ੍ਰਿਗੇਡੀਅਰ ਦੀ ਬੇਟੀ ਜਿਹੜੀ ਕਿ ਆਪਣੇ ਮੰਗੇਤਰ ਦੇ ਨਾਲ ਜਾ ਰਹੀ ਹੁੰਦੀ ਆ, ਤਾਂ ਉਹਦਾ ਰਾਤ ਨੂੰ ਰਸਤੇ ਦੇ ਵਿੱਚ 6-7 ਮੁਸਟੰਡੇ ਬਦਮਾਸ਼ ਉਹਦੀ ਗੱਡੀ ਦਾ ਪਿੱਛਾ ਕਰਨ ਲੱਗ ਜਾਂਦੇ ਨੇ ਤੇ ਉਹਨੂੰ ਘੇਰ ਕੇ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਨਾਂ ਲੈਂਦੇ ਨੇ ਮੋਹਨ ਮਾਂਝੀ ਦਾ ਕਿ ਅਸੀਂ ਮੋਹਨ ਮਾਂਝੀ ਦੇ ਬੰਦੇ ਆ। ਤਾਂ ਮੋਹਨ ਮਾਂਝੀ ਕੌਣ ਹੈ ਦੋਸਤੋ? ਮੋਹਨ ਮਾਂਝੀ ਉੜੀਸਾ ਦੇ ਮੁੱਖ ਮੰਤਰੀ ਦਾ ਨਾਮ ਹੈ। ਉਹ ਆਪਣੇ ਮੁੱਖ ਮੰਤਰੀ ਦਾ ਸਰੇਆਮ ਨਾਮ ਲੈ ਰਹੇ ਨੇ ਕਿ ਅਸੀਂ ਉਹਦੇ ਬੰਦੇ ਆ ਤੇ ਔਰ ਧਮਕੀਆਂ ਸਿੱਧੇ ਮੁੱਖ ਮੰਤਰੀ ਦੇ ਨਾਮ ਤੇ ਉਹਨੂੰ ਲੜਕੀ ਨੂੰ ਦੇ ਰਹੇ ਨੇ। ਤਾਂ ਉਹ ਲੜਕੀ ਤੇ ਉਹਦਾ ਮੰਗੇਤਰ ਥਾਣੇ ਪਹੁੰਚ ਜਾਂਦੇ ਨੇ। ਦੋਸਤੋ, ਜਿਹੜਾ ਥਾਣੇ ਦੇ ਵਿੱਚ ਜਾ ਕੇ ਉਹ ਗਏ ਰਿਪੋਰਟ ਲਿਖਾਉਣ ਕਿ ਸਾਡੇ ਨਾਲ ਆਹ ਜ਼ਿਆਦਤੀ ਹੋਈ ਆ, ਉਹਨਾਂ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਲੇਕਿਨ ਉੱਥੇ ਪੁਲਿਸ ਜਿਹੜੀ ਲੇਡੀਜ਼ ਇੱਕ ਕਾਂਸਟੇਬਲ ਸੀਗੀ ਤੇ ਨਾਲ ਹੋਰ ਜਿਹੜੇ ਮਰਦ ਪੁਲਿਸ ਵਾਲੇ ਸੀਗੇ, ਉਹਨਾਂ ਨੇ ਉਸੇ ਲੜਕੀ ਦੇ ਉੱਪਰ ਉਲਟਾ ਜਿਹੜਾ ਦਬਾਅ ਪਾਉਣਾ ਸ਼ੁਰੂ ਕਰਤਾ, ਡਰਾਉਣਾ ਸ਼ੁਰੂ ਕਰਤਾ। ਤਾਂ ਉਸ ਜਿਹੜੀ ਉਹ ਲੜਕੀ ਹੈ ਦੋਸਤੋ, ਉਹ ਖੁਦ ਵਕੀਲ ਹੈ ਤੇ ਉਹ ਕਹਿੰਦੀ ਹੈਗੀ ਕਿ ਤੁਸੀਂ ਮਤਲਬ ਤੁਹਾਡੀ ਡਿਊਟੀ ਹੈ, ਤੁਸੀਂ ਔਨ ਡਿਊਟੀ ਹੋ, ਤੁਸੀਂ ਪਬਲਿਕ ਸਰਵੈਂਟ ਹੋ, ਤੁਹਾਡਾ ਕੰਮ ਹੈਗਾ ਕਿ ਤੁਸੀਂ FIR ਦਰਜ ਕਰੋ। ਇਸੇ ਗੱਲ ਨੂੰ ਲੈ ਕੇ ਉਹਨਾਂ ਦੀ ਜਿਹੜੀ ਈਗੋ ਆ ਉਹ ਹਰਟ ਹੋ ਜਾਂਦੀ ਆ ਕਿ ਇੱਕ ਥਾਣੇਦਾਰ ਨੂੰ ਤੂੰ ਸਿਖਾਵੇਂਗੀ। ਜਿਵੇਂ ਸਾਡੇ ਪੰਜਾਬ ਦੇ ਵਿੱਚ ਪਿਛਲੇ ਦਿਨੀਂ ਜਦੋਂ ਆਪਣਾ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਂਦੇ ਨੇ, ਤਾਂ ਉੱਥੇ ਇੱਕ ਥਾਣੇਦਾਰ ਨੂੰ ਜਦੋਂ ਕਹਿੰਦਾ ਸਰ ਬੈਠੋ, ਤੇ ਕਹਿੰਦਾ ਤੂੰ ਦੱਸੇਂਗਾ ਮੈਨੂੰ ਮੈਂ ਕਿੱਥੇ ਬੈਠਣਾ। ਮਤਲਬ ਉਹਦੀ ਈਗੋ ਉਹਦੇ ਚ ਇੰਨਾ ਸਿਰ ਚੜ੍ਹ ਕੇ ਬੋਲ ਰਹੀ ਸੀ। ਇਹ ਵਰਦੀ ਦੀ ਜਿਹੜਾ ਹੰਕਾਰ ਹੈ ਇਹ ਐਵੇਂ ਹੀ ਕਰਦਾ। ਤੇ ਇਸੇ ਤਰ੍ਹਾਂ ਫਿਰ ਉੜੀਸਾ ਦੇ ਥਾਣੇ ਦੇ ਵਿੱਚ ਜਿਹੜੀ ਲੇਡੀ ਕਾਂਸਟੇਬਲ ਤੇ ਦੂਸਰੇ ਨਾਲ ਦੇ ਪੁਲਿਸ ਵਾਲੇ ਨੇ, ਉਹ ਆਪਣੇ ਜਿਹੜਾ ਪੁਲਿਸ ਮੁਖੀ ਨੂੰ ਸੱਦ ਲੈਂਦੇ ਨੇ। ਤੇ ਪੁਲਿਸ ਮੁਖੀ ਜਦੋਂ ਆ ਜਾਂਦਾ ਤਾਂ ਦੋਸਤੋ ਉਸ ਲੜਕੀ ਨੂੰ ਨੰਗਿਆਂ ਕਰਕੇ ਉਹਦੇ ਤੇ ਤਸ਼ੱਦਦ ਢਾਉਣਾ ਸ਼ੁਰੂ ਕਰ ਦਿੰਦੇ ਨੇ। ਤੇ ਜਿਹੜਾ ਉਹਦਾ ਮੰਗੇਤਰ ਸੀਗਾ, ਜਿਹੜਾ ਕਿ ਖੁਦ ਫੌਜ ਦੇ ਵਿੱਚ ਆਫੀਸਰ ਆ ਉਹ ਵੀ, ਤੇ ਉਹਨੂੰ ਹਵਾਲਾਤ ਦੇ ਵਿੱਚ ਬੰਦ ਕਰ ਦਿੰਦੇ ਨੇ। ਔਰ ਦੋਸਤੋ ਥਾਣਾ ਹੈ ਜਿਹੜਾ, ਉਹ ਜਿਹੜਾ ਥਾਣਾ ਹੈ 4.5 ਕਰੋੜ ਦੀ ਲਾਗਤ ਦੇ ਨਾਲ ਬਣਿਆ ਹੋਇਆ ਥਾਣਾ, ਉਹਦੇ 'ਚ CCTV camera ਨਹੀਂ, ਕੈਮਰਾ ਲਗਾਇਆ ਨਹੀਂ ਹੋਇਆ ਜਾਂ ਫਿਰ ਕੈਮਰੇ ਬੰਦ ਕਰ ਦਿੱਤੇ ਗਏ, ਇਹ ਤਾਂ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੇਗਾ। ਪਰ ਦੋਸਤੋ ਜਦੋਂ ਉਹ ਲੜਕੀ ਨੂੰ ਉਹ ਕੁੱਟਦੇ ਨੇ, ਮਾਰਦੇ ਨੇ, ਉਹ ਜਦੋਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਦੀ ਆ ਕਿ ਕਿਵੇਂ ਮੇਰੇ ਕੱਪੜੇ ਉਤਾਰੇ ਗਏ ਤੇ ਕਿੱਥੇ ਮੇਰੇ ਬ੍ਰੈਸਟ ਦੇ ਉੱਪਰ ਲੱਤਾਂ ਮਾਰੀਆਂ ਗਈਆਂ, ਉਹ ਥਾਣੇ ਦੇ ਮੁਖੀ ਵੱਲੋਂ ਜਿਹੜਾ ਦੀਪ ਕ੍ਰਿਸ਼ਨ ਮਿਸ਼ਰਾ SHO ਸੀਗਾ ਉੱਥੋਂ ਦਾ, ਉਹ ਇੰਨਾ ਹੰਕਾਰਿਆ ਹੋਇਆ ਸੀਗਾ ਕਿ ਉਹ ਲੜਕੀ ਦੇ ਨੰਗਿਆਂ ਕਰਕੇ ਲੱਤਾਂ ਮਾਰ ਰਿਹਾਗਾ। ਤੇ ਉਹਦੇ ਜਿਹੜੇ ਨਾਲ ਦੇ ਇੱਕ ਵੈਸ਼ਨੋਲੀਨ ASI ਹੈ, ਹੋਰ ਤਿੰਨ ਚਾਰ ਉਹਨਾਂ ਦੇ ਸਾਥੀ ਨੇ, ਸਾਰੇ ਰਲ ਕੇ ਉਹ ਲੜਕੀ ਰੋਂਦੀ ਹੈ, ਕੁਰਲਾਉਂਦੀ ਹੈ ਕਿ ਮੈਨੂੰ ਨਾ ਮਾਰੋ, ਔਰ ਉਧਰੋਂ ਹਵਾਲਾਤ ਦੇ ਵਿੱਚੋਂ ਲੜਕਾ ਕੁਰਲਾ ਰਿਹਾਗਾ, ਪਰ ਕਿਸੇ ਦੀ ਕੋਈ ਸੁਣਵਾਈ ਨਹੀਂ। ਉਸ ਥਾਣੇ ਦੇ ਵਿੱਚੋਂ ਉਹਨਾਂ ਦੀਆਂ ਚੀਕਾਂ ਨੇ ਜਿਹੜੀਆਂ ਉਹ ਕੰਧਾਂ ਦੇ ਵਿੱਚ ਹੀ ਦਫਨ ਹੋ ਕੇ ਰਹਿ ਜਾਂਦੀਆਂ ਨੇ, ਤੇ ਲੇਕਿਨ ਉਹ ਆਪਣਾ ਜਿਹੜਾ ਉਵੇਂ ਜ਼ਿਕਰ ਕਾਰਵਾਈ ਜਾਰੀ ਰੱਖਦੇ ਨੇ। ਰਾਤ ਨੂੰ 1:30 ਵਜੇ ਤੋਂ ਸ਼ੁਰੂ ਕੀਤਾ ਹੋਇਆ ਇਹ ਤਸ਼ੱਦਦ ਦਿਨ ਚੜ੍ਹਨ ਤੱਕ ਜਾਰੀ ਰਹਿੰਦਾ ਹੈਗਾ। ਤਾਂ ਫਿਰ ਦਿਨ ਚੜ੍ਹੇ ਉਹ ਕਹਿੰਦਾ ਜਿਹੜਾ SHO ਆ ਕਿ ਅਗਰ ਤੁਸੀਂ ਜਾ ਕੇ ਬਾਹਰ ਮੂੰਹ ਖੋਲ੍ਹਿਆ ਤਾਂ ਤੁਹਾਡਾ ਹਸ਼ਰ ਬਹੁਤ ਬੁਰਾ ਹੋਵੇਗਾ, ਤੁਹਾਡੇ ਤੇ ਅਸੀਂ ਬਲਾਤਕਾਰ ਦਾ ਪਰਚਾ ਪਾ ਦਾਂਗੇ, ਤੁਹਾਡੇ ਤੇ ਉਹ ਕਰ ਦਿਆਂਗੇ। ਯਾਨੀ ਉਹਨਾਂ ਨੂੰ ਜਿਵੇਂ ਡਰਾਇਆ, ਜਿਵੇਂ ਪੁਲਿਸ ਡਰਾਉਂਦੀ ਹੁੰਦੀ ਆ ਤੇ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਲੈਫਟੀਨੈਂਟ ਜਨਰਲ ਸ਼ੇਖਾਵਤ ਆਪਣਾ ਉਹ ਵੀ ਪ੍ਰੈਸ ਦੇ ਵਿੱਚ ਸਾਰਾ ਕੁਝ ਦੱਸਦੇ ਨੇ ਕਿ ਕੀ ਕੁਝ ਵਾਪਰਿਆ ਬੇਟੀ ਦੇ ਨਾਲ, ਤੇ ਨਾਲ ਦੀ ਨਾਲ ਜਿਹੜੀ ਉਹ ਬੱਚੀ ਦੇ ਨਾਲ ਜੋ ਕੁਝ ਹੋਇਆਗਾ ਉਹ ਵੀ ਆਪਣਾ ਸਾਰਾ ਦੁੱਖੜਾ ਜਿਹੜਾ ਪ੍ਰੈਸ ਦੇ ਸਾਹਮਣੇ ਬੋਲਦੀ ਹੈ। ਹੁਣ ਦੋਸਤੋ, ਸਵਾਲ ਪੈਦਾ ਇਹ ਹੁੰਦਾ ਹੈਗਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹ ਉੱਥੇ ਹੀ ਇਹ ਚੀਜ਼ਾਂ ਹੋ ਰਹੀਆਂ ਨੇ ਜਿੱਥੇ ਜਿੱਥੇ BJP ਦੀ ਸਰਕਾਰ ਹੈ, ਕਿਉਂਕਿ ਕੇਂਦਰ 'ਚ ਤਾਂ ਸਰਕਾਰ ਉਹਨਾਂ ਦੀ ਹੈਗੀ ਆ, ਲੇਕਿਨ ਸੂਬਿਆਂ ਦੇ ਵਿੱਚ ਜਿੱਥੇ ਡਬਲ ਇੰਜਨ ਦੀ ਸਰਕਾਰ ਹੈ ਉੱਥੇ ਫਿਰ ਇਸੇ ਤਰ੍ਹਾਂ ਹੀ ਵਾਪਰਦਾ ਹੈ। ਪਹਿਲਾਂ ਮੈਂ ਹੁਣ ਘਟਨਾਵਾਂ ਦਾ ਬਾਰ-ਬਾਰ ਜ਼ਿਕਰ ਕੀ ਕਰਾਂ, ਉਹ ਜੋ ਕੁਝ ਵਾਪਰ ਚੁੱਕਿਆਗਾ, ਲੇਕਿਨ ਇਹ ਤਾਜ਼ੀ ਘਟਨਾ ਜਿਹੜੀ ਪ੍ਰਧਾਨ ਮੰਤਰੀ USA ਤੇ ਸਾਰਾ ਮੀਡੀਆ, ਸਾਡਾ ਗੋਦੀ ਮੀਡੀਆ ਤਾਰੀਫਾਂ ਦੇ ਪੁਲ ਬੰਨ੍ਹਣ ਲੱਗਿਆ ਹੋਇਆ, ਲੇਕਿਨ ਉਹਨਾਂ ਦੇ ਦੇਸ਼ ਦੇ ਵਿੱਚ ਉਹਨਾਂ ਦੀ ਪਾਰਟੀ ਦੀ ਸਰਕਾਰ ਉੜੀਸਾ ਦੇ ਵਿੱਚ ਮੋਹਨ ਮਾਂਝੀ ਮੁੱਖ ਮੰਤਰੀ BJP ਦਾ, ਉਹਦੇ ਨਾਮ ਦੇ ਥੱਲੇ ਜਿਹੜੇ ਗੁੰਡੇ ਨੇ ਉਹ ਲੜਕੀ ਦੇ ਨਾਲ ਯੌਨ ਸ਼ੋਸ਼ਣ ਕਰਦੇ ਨੇ ਔਰ ਉਦੋਂ ਬਾਅਦ ਜਿਹੜਾ ਥਾਣੇ ਦੇ ਵਿੱਚ ਉਹਦੇ ਨਾਲ ਯੌਨ ਸ਼ੋਸ਼ਣ ਕੀਤਾ ਜਾਂਦਾ ਹੈ। ਦੋਸਤੋ, ਉਹਦੇ ਵਿੱਚ ਪਰਚਾ ਦਰਜ ਤਾਂ ਹੋ ਚੁੱਕਿਆ ਹੈਗਾ, ਲੇਕਿਨ ਇਹਦਾ ਜਵਾਬ ਕੌਣ ਦੇਊਗਾ? ਇਹ ਘਟਨਾਵਾਂ ਰੁਕਣਗੀਆਂ ਕਿਵੇਂ? ਕਿਉਂਕਿ ਮੈਂ ਬਾਰ-ਬਾਰ ਕਹਿਣਾ ਹੁੰਦਾ ਗਾ ਕਿ ਇਹ ਮਾਈਂਡ ਸੈੱਟ ਆਉਂਦਾ ਕਿੱਥੋਂ ਆ? ਦੋਸਤੋ, ਇਹ ਮਾਈਂਡ ਸੈੱਟ ਉਹ ਘਟਨਾਵਾਂ ਕਰਦੀਆਂ ਨੇ ਜਿਹੜੀਆਂ ਘਟਨਾਵਾਂ BJP ਦੇ ਰਾਜ ਵਿੱਚ ਬਾਰ-ਬਾਰ ਵਾਪਰ ਰਹੀਆਂ ਨੇ। ਜਦੋਂ ਜਿਹੜੇ ਬਲਾਤਕਾਰੀ ਨੇ ਉਹਨਾਂ ਨੂੰ ਛੱਡਿਆ ਜਾਂਦਾ ਹੈ, ਜਦੋਂ ਬਲਾਤਕਾਰੀਆਂ ਨੂੰ ਚੰਗੇ ਕਰੈਕਟਰ ਬਾਰੇ ਬਲਾਤਕਾਰੀ ਕਹਿ ਕੇ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ, ਜੇਲ੍ਹ ਦੇ ਵਿੱਚੋਂ ਉਹਨਾਂ ਨੂੰ 15 ਅਗਸਤ ਵਾਲੇ ਦਿਨ ਛੱਡ ਦਿੱਤਾ ਜਾਂਦਾ ਹੈ, ਜਦੋਂ ਉਹਨਾਂ ਦੇ ਹਾਰ ਪਾ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ, ਤਾਂ ਫਿਰ ਉੱਥੋਂ ਹੀ ਮਾਈਂਡ ਸੈੱਟ ਅਪਲਾਈ ਹੁੰਦਾ ਹੈਗਾ। ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜੇ ਫਿਰ ਹੋਰ ਗੁੰਡੇ ਮਸਟੰਡੇ ਨੇ ਉਹਨਾਂ ਦਾ ਹੌਸਲਾ ਵੱਧਦਾ ਹੈ, ਫਿਰ ਉਹ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਜਨਮ ਦਿੰਦੇ ਨੇ, ਉੱਥੋਂ ਮਾਈਂਡ ਸੈੱਟ ਆਉਂਦਾ ਹੈਗਾ। ਔਰ ਇਹ ਜਿਹੜਾ ਹੰਕਾਰ ਹੈ, ਇਹ ਹੰਕਾਰ ਪੁਲਿਸ ਦੀ ਵਰਦੀ ਦੇ ਵਿੱਚ, ਡਬਲ ਇੰਜਨ ਸਰਕਾਰਾਂ ਦੇ ਵਿੱਚ, ਇਹ ਹੰਕਾਰ ਬਾਰ-ਬਾਰ ਇਹਨਾਂ ਨੂੰ ਬੇਇੱਜ਼ਤ ਕਰਦਾ ਹੈ। ਲੇਕਿਨ ਇਹ ਸਮਝਣ ਦੀ ਬਜਾਏ ਇਹ ਨਹੀਂ ਸਮਝਦੇ ਕਿ ਸਾਡੀ 400 ਪਾਰ ਦੀ ਰੇਲ ਗੱਡੀ ਸੀ ਜਿਹੜੀ, ਉਹ ਇਹਨਾਂ ਘਟਨਾਵਾਂ ਕਰਕੇ ਰੁਕੀ ਹੈ। ਜੇਕਰ ਇਸ ਤਰ੍ਹਾਂ ਦੀਆਂ ਸ਼ਰਮਨਾਕ ਘਟਨਾਵਾਂ ਨਾ ਵਾਪਰੀਆਂ ਹੁੰਦੀਆਂ ਤਾਂ ਵਾਕਿਆ ਹੀ 400 ਤੋਂ ਪਾਰ ਜਾਣਾ ਸੀਗਾ, ਕਿਉਂਕਿ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਹੈ ਉਹਦਾ ਵੀ ਆਪਾਂ ਨੂੰ ਪਤਾਗਾ ਕਿ ਉਹਨਾਂ ਨੇ ਜੋ ਕੁਝ, ਕਾਂਗਰਸ ਨੇ ਜੋ ਕੁਝ ਪਹਿਲਾਂ ਕੀਤਾਗਾ, ਕਿਵੇਂ ਦੇਸ਼ ਨੂੰ ਲੁੱਟਿਆ ਸੀਗਾ ਤੇ ਕਿਵੇਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਨਾਲ ਢੇਰੀ ਕੀਤਾ ਸੀਗਾ। ਇਹ ਉਹਨਾਂ ਰਸਤਿਆਂ ਦੇ ਉੱਪਰ ਹੀ ਚੱਲੇ ਹੋਏ ਨੇ। ਜੇ ਕਿਤੇ ਇਹਨਾਂ ਨੇ ਇਹ ਚੀਜ਼ਾਂ ਨੂੰ, ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਿਆ ਹੁੰਦਾ ਤਾਂ ਵਾਕਿਆ ਹੀ ਕਾਂਗਰਸ ਮੁਕਤ ਭਾਰਤ ਹੋ ਜਾਣਾ ਸੀਗਾ। ਪਰ ਦੋਸਤੋ, ਇਹਨਾਂ ਨੇ ਤਾਂ ਸਹੁੰ ਖਾਧੀ ਹੋਈ ਆ ਕਿ ਅਸੀਂ ਉਹਨਾਂ ਦੇ ਰਿਕਾਰਡ ਨੇ ਜਿਹੜੇ ਉਹ ਤੋੜਨੇ ਨੇ, ਉਦੋਂ ਅੱਗੇ ਵੱਧ ਕੇ ਦਿਖਾਉਣਾਗਾ ਕਿ ਜ਼ੁਲਮ ਉਹਨਾਂ ਨੇ ਕੀ ਕੀਤਾ ਜੋ ਅਸੀਂ ਕਰਾਂਗੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਦੋਸਤੋ, ਤੁਸੀਂ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾਗਾ ਕਿ ਜਿਹੜੀ ਇਹ ਘਟਨਾ ਵਾਪਰੀ ਹੈ, ਕਿਉਂਕਿ ਘਟਨਾ ਕੋਈ ਕੋਈ ਬਾਹਰ ਆਉਂਦੀ ਹੁੰਦੀ ਆ, ਬਹੁਤ ਜ਼ਿਆਦਾ ਘਟਨਾਵਾਂ ਅੰਦਰ ਹੀ ਪਰਦੇ ਦੇ ਪਿੱਛੇ ਦਮ ਤੋੜ ਜਾਂਦੀਆਂ ਨੇ। ਕੋਈ ਬੰਦਾ ਹਿੰਮਤ ਨਹੀਂ ਕਰਦਾ, ਕਿਸੇ ਨੂੰ ਦਬਾ ਲਿਆ ਜਾਂਦਾ ਹੈਗਾ। ਜਿਹੜੀ ਘਟਨਾ ਕੋਈ ਨਿਕਲ ਕੇ ਬਾਹਰ ਆਉਂਦੀ ਆ, ਇਸ ਤਰ੍ਹਾਂ ਦੀਆਂ 99% ਘਟਨਾਵਾਂ ਪਰਦੇ ਦੇ ਪਿੱਛੇ ਦਫਨ ਹੋ ਜਾਂਦੀਆਂ ਨੇ। ਸੋ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾਗਾ ਕਿ ਇਹ ਜਿਹੜੀ ਸ਼ਰਮਨਾਕ ਘਟਨਾ ਵਾਪਰੀ ਆ, ਕੀ ਇਹਨੂੰ ਰੋਕਿਆ ਜਾ ਸਕਦਾ ਸੀ, ਜਾਂ ਫਿਰ ਜਦੋਂ ਉਸ ਲੜਕੀ ਦੇ ਨਾਲ ਮੁਸਟੰਡੇ ਸੜਕ ਦੇ ਉੱਪਰ ਸਰੇਆਮ ਗੁੰਡਾਗਰਦੀ ਕਰਦੇ ਨੇ ਤੇ ਉਹਨੂੰ ਜਿਸ ਤੋਂ ਸੁਰੱਖਿਆ ਮਿਲਣੀ ਸੀ, ਜਿਹੜੀ ਪੁਲਿਸ ਨੇ ਉਹਦੀ ਇੱਜ਼ਤ ਬਚਾਉਣੀ ਸੀ, ਉਹ ਜਦੋਂ ਬਾੜ ਹੀ ਖੇਤਾਂ ਨੂੰ ਖਾਣ ਲੱਗ ਜਾਵੇ, ਫਿਰ ਬਚਾਊਗਾ ਕੌਣ? ਉਹ ਗੱਲ ਫਿਰ ਜਦੋਂ ਥਾਣੇ ਦੇ ਵਿੱਚ ਜਾ ਕੇ ਉਸ ਲੜਕੀ ਦੇ ਨਾਲ ਜੋ ਵਰਤਾਓ ਉਸ ਦੇ SHO ਵੱਲੋਂ ਤੇ ਬਾਕੀ ਟੀਮ ਵੱਲੋਂ ਕਿਵੇਂ ਉਹਨੂੰ ਕੱਪੜੇ ਲਾਹ ਕੇ ਕੁੱਟਿਆ ਗਿਆ ਤੇ ਕਿਵੇਂ ਉਹਦਾ ਯੌਨ ਸ਼ੋਸ਼ਣ ਕੀਤਾ ਗਿਆ, ਇਹ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾਗਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਕੀ ਦਰਸਾਉਂਦੀਆਂ ਨੇ ਤੇ ਕੀ ਮੋਦੀ ਦੀ USA ਦੀ ਜਿਹੜੀ ਫੇਰੀ ਹੈ, ਕੀ ਇਹਦੇ ਨਾਲ ਚਾਰ ਚੰਨ ਲੱਗਣਗੇ ਜਾਂ ਫਿਰ ਗ੍ਰਹਿਣ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।